ਹੋਏਗਾ ਤੇ ਉਹਨੂੰ ਸੱਚੇ ਨੂੰ ਪਾਵਾਂਗੇ। ਜੇ ਅੰਦਰ ਸਾਡੇ ਝੂਠ ਹੈ ਤੇ ਸੱਚੇ ਨੂੰ ਕਿੱਥੇ ਪਾਲਾਂਗੇ ਜੀ ਅਸੀਂ? ਸੱਚ ਵਰਤ ਸੰਤੋਖ ਤੀਰਥ ਗਿਆਨ ਧਿਆਨ ਇਸ਼ਨਾਨ, ਗੁਰੂ ਦੇ ਸ਼ਬਦ ਦੇ ਗਿਆਨ ਦੇ ਵਿੱਚ ਇਸ਼ਨਾਨ ਕਰਨਾ ਕਰੀਏ। ਦਇਆ ਦੇਵਤਾ, ਕਹਿੰਦੇ ਕਿਹੜੇ ਦੇਵਤੇ ਦੀ ਪੂਜਾ ਕਰੀਏ? ਅੰਦਰ ਦਇਆ ਪੈਦਾ ਕਰ ਲਈਏ ਵੀ ਕਿਸੇ ਦਾ ਦੁੱਖ ਸਾਨੂੰ ਨਜ਼ਰ ਆਵੇ, ਕਿਸੇ ਲੋੜਵੰਦ ਦੀ, ਗਰੀਬ ਦੀ ਮਦਦ ਕਰ ਦਈਏ, ਆਹ ਦਇਆ ਅੰਦਰ ਪੈਦਾ ਕਰੀਏ। ਦਇਆ ਦੇਵਤਾ, ਆਹ ਦੇਵਤੇ ਦੀ ਪੂਜਾ ਕਰਨੀ ਵੀ ਸਾਡੇ ਅੰਦਰ ਦਇਆ ਪੈਦਾ ਹੋ ਜਾਵੇ। ਦਇਆ ਦੇਵਤਾ ਖਿਮਾ ਜਪ ਮਾਲੀ, ਤੇ ਮਾਲਾ ਕਿਹੜੀ ਫੇਰਨੀ ਜੀ? ਕਹਿੰਦੇ ਖਿਮਾ ਦੀ, ਮਾਫੀ ਦੀ। ਜੇ ਗਲਤੀ ਹੋ ਗਈ ਤੇ ਮਾਫੀ ਮੰਗ ਲਈਏ, ਕਿਸੇ ਕੋ ਹੋ ਗਈ ਏ, ਕੋਈ ਮੰਗਦਾ ਪਿਆ ਤੇ ਮਾਫ ਕਰ ਦਈਏ। ਦਇਆ ਦੇਵਤੀ ਖਿਮਾ ਜਪ ਮਾਲੀ, ਤੇ ਉਹ ਕੌਣ ਹੈ ਜੀ? ਤੇ ਮਾਨਸ ਪ੍ਰਧਾਨ। ਕਹਿੰਦੇ ਉਹ ਮਨੁੱਖ ਜੇ ਪ੍ਰਧਾਨ, ਉਹ ਮਨੁੱਖ ਜੇ ਸ੍ਰੇਸ਼ਟ, ਸਭ ਤੋਂ ਚੰਗੇ ਜੇ ਜਿਹੜੇ ਆਹ ਵਰਤ ਰੱਖਣਾ ਕਰਦੇ ਨੇ, ਆਹ ਵਰਤ ਰੱਖਣਾ ਕਰਦੇ ਨੇ। ਇਕਾਦਸੀ ਨਿਕਟ ਪੇਖੋ ਹਰ ਰਾਮ, ਕਈ ਇਕਾਦਸੀ ਦਾ ਵਰਤ ਰੱਖਦੇ ਨੇ। ਕਹਿੰਦੇ ਰੱਬ ਨੂੰ ਹਰ ਵੇਲੇ ਆਪਣੇ ਨੇੜੇ ਰੱਖੋ, ਉਹਨੂੰ ਯਾਦ ਰੱਖੋ ਵੀ ਰੱਬ ਮੇਰੇ ਨੇੜੇ ਹੈ। ਆਮ ਖਿਮਾ ਕਰਿਓ, ਜਦੋਂ ਕੋਈ ਬੁਰਾ ਕਰੇ ਨਾ ਸਾਡੇ ਨਾਲ, ਅਸੀਂ ਪਤਾ ਕੀ ਕਹਿੰਦੇ? ਕੋਈ ਨਹੀਂ ਰੱਬ ਵੇਖਣ ਦਿਆ, ਕੋਈ ਨਹੀਂ ਰੱਬ ਵੇਖਣ ਦਿਆ। ਤੇ ਜਦੋਂ ਆਪ ਆਪਾਂ ਕੰਮ ਬੁਰਾ ਕੋਈ ਕਰੇ ਨਾ, ਉਦੋਂ ਕਦੀ ਨਹੀਂ ਕਹਿੰਦੇ ਰੱਬ ਵੇਖਣ ਦਿਆ ਮੈਨੂੰ। ਜਦੋਂ ਕੋਈ ਬੁਰਾ ਕਰੇ ਸਾਡੇ ਨਾਲ ਤੇ ਅਸੀਂ ਕਹਿੰਦੇ ਕੋਈ ਨਹੀਂ ਰੱਬ ਵੇਖਣ ਦਿਆ। ਤੇ ਜਦੋਂ ਆਪ ਕਿਸੇ ਨਾਲ ਕੋਈ ਬੁਰਾ ਕਰਦਾ, ਉਦੋਂ ਕਦੀ ਨਹੀਂ ਕਹਿੰਦਾ ਰੱਬ ਵੇਖਣ ਦਿਆ। ਰੱਬ ਵੇਖਦਾ ਪਿਆ, ਸਾਰਿਆਂ ਨੂੰ ਵੇਖਦਾ ਪਿਆ ਜੀ। ਹੁਣ ਦਾਤਾ ਜੀ ਕਹਿੰਦੇ ਨੇ ਪੂਜਾ ਵਰਤ ਤਿਲਕ, ਕਹਿੰਦੇ ਭਲਿਓ, ਬਾਣੀ ਦੇ ਵਿੱਚ ਬਚਨ ਆਉਂਦੇ ਨਾ, ਖਿਮਾ ਕਰੋ, ਜੇ ਰੱਬ ਨੂੰ ਪਾਉਣਾ, ਭਗਵਾਨ ਨੂੰ ਪਾਉਣਾ ਐਡਾ ਸੌਖਾ ਹੁੰਦਾ ਨਾ ਤੇ ਬੜਾ ਸੌਖਾ ਸੀ ਜੀ। ਮਾਲਾ ਬਾਜ਼ਾਰ ਚੋਂ ਲਈਏ ਤੇ ਤਿਲਕ ਵੀ ਮੱਥੇ ਤੇ ਲਾ ਲਈਏ ਤੇ ਹੱਥ ਵਿੱਚ।